ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਹੈਗੀਆਂ ਨੇ, ਚੰਗੀਆਂ ਮੱਝਾਂ ਹੋਣਗੀਆਂ ਤਕਰੀਬਨ। ਬਾਕੀ ਪਾਰਕੂ ਵੀਰ ਜਿਹੜੇ ਖਿਡਾਰੀ ਵੀਰ ਏ, ਉਹਨਾਂ ਨੂੰ ਵੇਖਦਿਆਂ ਸਾਰ ਪਤਾ ਲੱਗ ਜੂਗਾ। ਕੁਆਲਿਟੀ ਜਿਹੜੀ ਹੈਗੀ ਦੋਸਤੋ ਬਿਲਕੁਲ ਬਾਰਡਰ ਬਰੀਡ ਹੈਗੀ ਆ। ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਖਾਲੜੇ ਤੋਂ ਤਕਰੀਬਨ ਦੋਸਤੋ ਸੱਤ ਕਿਲੋਮੀਟਰ ਦੀ ਦੂਰੀ ਹੈ ਇਸ ਪਿੰਡ ਦੀ ਤੇ ਭਿੱਖੀਵਿੰਡ ਤੋਂ ਪੰਦਰਾਂ ਕਿਲੋਮੀਟਰ ਆ। ਸੋ ਵਿਜ਼ਿਟ ਤੁਸੀਂ ਖਾਸ ਡੱਲ ਪਿੰਡ ਕਰਨੀ ਹੈਗੀ ਆ। ਪਹੂਵਿੰਡ ਤੋਂ ਜਿਹੜਾ ਤੁਸੀਂ ਦੋਸਤੋ ਮਾੜੀ ਮੇਘਾ ਵੀ ਆ ਸਕਦੇ, ਮਾੜੀ ਮੇਘੇ ਤੋਂ ਅੱਗੇ ਤੁਸੀਂ ਡੱਲ ਪਿੰਡ ਵਿਜ਼ਿਟ ਕਰ ਸਕਦੇ ਜੀ। ਸੋ ਬਾਈ ਦਲੇਰ ਦੇ ਕੋਲ ਪਹੁੰਚੇ ਆ। ਸੋ ਬਾਈ ਦਲੇਰ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਤਜਰਬੇ ਵੀਹ ਪੱਚੀ ਸਾਲ ਪੁਰਾਣੇ ਨੇ ਤੇ ਐਨੀਮਲ ਜਿਹੜੇ ਆ ਦੋਸਤੋ ਮੋਸਟਲੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਪਹਿਲਾਂ ਵੀ ਮਿਲਦੇ ਰਹੇ ਹੋਣਗੇ। ਤਕਰੀਬਨ ਇਸ ਵਾਰ ਜਿਹੜੀਆਂ ਮੱਝਾਂ ਨੇ ਤਕਰੀਬਨ ਤਿੰਨ ਹੋਣਗੀਆਂ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਆ। ਪਸ਼ੂ ਕਿੰਨੇ ਸੂਏ ਸਵਾਏ ਨੇ, ਕਿੰਨੇ ਅੱਗੇ ਬਿਲਕੁਲ ਸੂਣ ਦੇ ਵਿੱਚ ਰੈਡੀ ਨੇ, ਕਿੰਨੇ ਦਿਨ ਲੈਂਦੇ ਆ, ਓਵਰਆਲ ਜਿੰਨੀ ਵੀ ਫੁੱਲ ਜਾਣਕਾਰੀ ਹੋਵੇਗੀ, ਡਿਟੇਲ ਹੋਵੇਗੀ, ਆਪਾਂ ਸ਼ੇਅਰ ਕਰਦੇ ਹਾਂ ਵੀਰ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ। ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਹੋਰਾਂ ਦੇ ਕੋਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਬਾਈ, ਤੁਹਾਨੂੰ ਵੀ ਸਾਡੇ ਵੱਲੋਂ ਸ- ਸਤਿ ਸ੍ਰੀ ਅਕਾਲ। ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਸਾਨੂੰ ਬਾਈ ਤੁਹਾਡੇ।
ਬਿਲਕੁਲ, ਤੁਹਾਨੂੰ ਵੀ ਜੀ, ਸਾਰੇ ਪਰਿਵਾਰ ਨੂੰ ਜੀ।
ਹਾਂਜੀ ਜੀ, ਬਹੁਤ ਮਿਹਰਬਾਨੀ ਜੀ।
ਠੀਕ ਆ। ਤੇ ਬਾਈ ਇੱਕ ਆਪਣਾ ਨਾਮ, ਜਿਹੜੇ ਆਪਣੇ ਸਰੋਤੇ ਨਵੇਂ ਜੁੜੇ ਆਪਣੇ ਨਾਲ, ਉਹਨਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਿਓ।
ਆਪਣਾ ਨਾਂ ਜੀ ਦਲੇਰ ਸਿੰਘ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਬਾਕੀ ਨਾ ਬਾਈ ਨੇੜੇ ਨੇੜੇ ਪਿੰਡ ਜਿਹੜੇ ਹੋਰ ਵੀ ਲੱਗਦੇ ਆਪਣੇ ਬਾਰਡਰ ਦੇ
ਨੇੜੇ ਇੱਧਰ ਆਪਾਂ ਨੂੰ ਹੈਗਾ ਦੋ ਕਿਲੋਮੀਟਰ ਤੇ ਤਾਰਾਂ ਸ਼ਹੀਦ ਬਾਂ, ਯਾਨੀ ਲੋਹੜੀ ਆ ਮਾਘੀ ਚੱਲਣ ਡਈ ਆ।
ਜੀ। ਠੀਕ ਹੈ ਜੀ,
ਇੱਧਰ ਹੈਗਾ ਖਾਲੜਾ ਸੱਤ ਕਿਲੋਮੀਟਰ ਤੇ ਭਿੱਖੀਵਿੰਡ ਹੈਗਾ ਤੇਰਾਂ ਚੌਦਾਂ ਕਿਲੋਮੀਟਰ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਦਲੇਰ ਵੀਰੇ, ਮੈਂ ਜਿੱਦਾਂ ਗੱਲ ਕੀਤੀ ਹੈ ਵੀ ਪੱਚੀ ਤੀਹ ਸਾਲ ਪੁਰਾਣਾ, ਵੀਹ ਪੱਚੀ ਸਾਲ ਪੁਰਾਣਾ ਤਜਰਬਾ ਹੈ।
ਹਾਂਜੀ ਹਾਂਜੀ
ਪਸ਼ੂ ਤੁਹਾਡੇ ਮਤਲਬ ਕਿ ਕਿੱਲੇ ਤੇ ਘਰੇ ਵੇਖਣ ਦੇ ਵਿੱਚ ਮਿਲਦੇ ਵੀ ਰਹੇ ਆ ਪਹਿਲਾਂ ਵੀ ਆਡੀਅੰਸ ਨੂੰ ਵੀ, ਭਰਾਵਾਂ ਨੂੰ ਵੀ।
ਹਾਂਜੀ ਹਾਂਜੀ
ਤੇ ਤਕਰੀਬਨ ਵੀਹ ਪੱਚੀ ਸਾਲ ਹੋ ਗਿਆ ਕੰਮ ਕਰਦੇ ਨੂੰ
ਹਾਂਜੀ ਹਾਂਜੀ ਹੋ ਗਿਆ। ਪਹਿਲਾਂ ਨਾ ਆਪਣਾ ਵ- ਵੱਡਾ ਵੀਰ ਸੀ, ਉਹ ਕਰਦਾ ਹੁੰਦਾ ਸੀ ਤੇ ਉਹਦੇ ਨਾਲ ਹੀ ਮੈਂ ਜਾਣ ਡਿਆ ਪਿਆ।
ਜੀ। ਹਾਂਜੀ
ਫਿਰ ਇੱਦਾਂ ਮੰਨ ਲਓ ਪਿੰਡਾਂ 'ਚੋਂ ਡੰਗਰ ਲੈਣੇ ਤੇ ਵਧੀਆ ਵਧੀਆ ਜਿੰਨੇ ਵੀ ਆਪਦੇ ਵੱਲੋਂ ਸੇਫਟੀ ਰੱਖੀ ਆ ਵੀ ਚੰਗਾ ਹੀ ਡੰਗਰ ਮਿਲੇ ਤੇ ਚੰਗਾ ਹੀ ਭਰਾ ਨੂੰ ਦਈਏ ਜਾ ਕੇ ਗਾੜੀ, ਵੀ ਉਹ ਸੋਭਾ ਕਰੇ, ਵੀ ਉਹਨੂੰ ਜਿੰਨਾ ਦੁੱਧ ਦੱਸਿਆ ਜਾਵੇ ਵੱਧ ਹੀ ਜਾ ਕੇ ਨਿਕਲੇ ਕਿਲੋ, ਘੱਟ ਨਾ ਨਿਕਲੇ, ਕਿਸੇ ਗੱਲ ਦੀ ਗਾਹਕ ਨੂੰ ਪਰੇਸ਼ਾਨੀ ਨਾ ਆਵੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ।
ਹਾਂਜੀ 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 ਹਾਂਜੀ
ਇਹ ਚੀਜ਼ ਨੂੰ ਮੁੱਖ ਰੱਖਿਆ ਅੱਜ ਤੱਕ। ਠੀਕ ਆ। ਅੱਜ ਬਾਈ ਦਲੇਰ ਜੀ ਆਪਣੇ ਕੋਲ ਤਿੰਨ ਮੱਝਾਂ ਵਿਕਾਊ ਨੇ।
ਹਾਂ ਹਾਂਜੀ ਹਾਂਜੀ
ਪਹਿਲੇ ਨੰਬਰ ਤੋਂ ਆਪਾਂ ਸ਼ੁਰੂ ਕਰ ਲੈਂਦੇ, ਨੀਲੀ ਦੀ ਜਿਹੜੀ ਆਪਣੇ ਬੈਕ ਸਾਈਡ ਆਪਾਂ ਨੂੰ ਦਿਖਾਈ ਦੇ ਰਹੀ ਹੈ ਜੀ।
ਹਾਂਜੀ
ਤੇ ਇਹਦੀ ਇੱਕ ਤਾਂ ਆਪਾਂ ਡਿਟੇਲ ਵੀ ਸਾਂਝੀ ਕਰਦੇ ਹਾਂ, ਪਹਿਲਾਂ ਇੱਕ ਵਾਰੀ ਤੋਰ ਕੇ ਦਿਖਾ ਦਈਏ ਇਹਨੂੰ ਤਸੱਲੀ ਦੇ ਨਾਲ, ਉਸ ਤੋਂ ਬਾਅਦ ਆਪਾਂ ਇਹਦੀ ਡਿਟੇਲ ਸਾਂਝੀ ਕਰਨੀ ਵੀਰਾਂ ਦੇ ਨਾਲ।
ਠੀਕ ਠੀਕ ਹੈ ਜੀ।
ਸੋ ਦੋਸਤੋ ਨੀਲੀ ਦੀ ਜਿਹੜੀ ਮੱਝ ਆ, ਬਿਲਕੁਲ ਵੇਖੋਗੇ niliravi ਦੀ ਮੱਝ ਆ।
ਤੇ ਬਾਡੀ ਬਣਤਰ ਦੀ ਤਾਂ ਬਹੁਤ ਖੂਬਸੂਰਤ ਆ। ਇਹੋ ਜਿਹੇ ਜਿਹੜੀਆਂ ਮੱਝਾਂ ਦੋਸਤੋ ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਵੇਖਣ ਦੇ ਵਿੱਚ ਹੀ ਤੁਹਾਨੂੰ ਮਿਲ ਸਕਦੀਆਂ ਨੇ, ਕਿਉਂਕਿ ਰਵਾ ਜਿਹੜਾ ਹੈਗਾ ਵੰਡ ਤੋਂ ਬਾਅਦ ਪਾਕਿਸਤਾਨ ਤੇ ਬਹੁਤ ਸਾਰਾ ਰਵਾ ਜਿਹੜਾ ਦੋਸਤੋ ਇੱਧਰਲੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਆਣ ਵਸਿਆ। ਉਸ ਤੋਂ ਬਾਅਦ ਜਿਹੜੀ ਬਰੀਡ ਹੈਗੀ ਆ ਰਵਾ ਤਕਰੀਬਨ ਗਾਂ ਮੱਝਾਂ ਝੋਟੀਆਂ ਉਹਨਾਂ ਦੀਆਂ ਕੱਟੀਆਂ ਜਿਹੜੀਆਂ ਤਿਆਰ ਹੋ ਕੇ ਬਿਲਕੁਲ ਉਸੇ ਰਵੇ ਦੇ ਵਿੱਚ ਮੌਜੂਦਾ ਨੇੜੇ ਬੰਨਿਓ ਜਿਹੜੇ ਨੇੜੇ ਥਾਵਾਂ ਤੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਥਣ ਹਵਾਨੇ ਦੀ ਬਹੁਤ ਖੂਬਸੂਰਤ ਆ। ਠੀਕ ਹੈ ਬਾਈ ਜੀ, ਦਿਨ ਕਿੰਨੇ ਹਜੇ ਬਾਕੀ ਸੂਣ 'ਚ?
ਇਹ ਬਾਈ ਦਿਨ ਗਿਣਤੀ ਦੇ ਪੰਜ ਛੇ ਰਹਿੰਦੇ ਦੇ ਸੂਣ ਚ, ਹੋ ਸਕਦਾ ਵੀ ਇਹ ਹਫਤਾ ਵੀ ਲੈ ਜੇ, ਰਾਜੀ ਆ ਮੱਝ ਬਹੁਤ ਵਧੀਆ।
ਠੀਕ ਆ ਜੀ, ਬਿਲਕੁਲ ਜੀ,
ਆਹੋ, ਕਿ ਦੋ ਜਿਹੜਾ ਰਾਜੀ ਡੰਗਰ ਹੈ ਦੋ ਚਾਰ ਦਿਨ ਉੱਤੇ ਵੀ ਲੈ ਜਾਂਦਾ।
ਲੈ ਜਾਂਦਾ ਜੀ।
ਹਾਂਜੀ।
ਸੋ ਦੋਸਤੋ ਇੱਕ ਵਾਰੀ ਪੂਰੀ ਬਾਡੀ ਸਟਰਕਚਰ ਵੇਖ ਲਓ। ਆਹ ਜਿਹੜਾ ਪਿੱਠ ਪੁੱਠਾ ਵੇਖੋ ਤੁਸੀਂ, ਚੌੜਾਈ ਹੈਗੀ ਆ ਸਿੰਗਲ ਹੱਡੀ ਦੇ ਵਿੱਚ, ਤੇ ਹਵਾਨਾ ਜਿਹੜਾ ਤਕਰੀਬਨ ਤੁਸੀਂ ਵੇਖੋਗੇ ਤੇ ਬਰਾਬਰਤਾ ਥਣਾਂ ਦੀ ਪੂਰੀ ਆ। ਠੀਕ ਹੈ ਜੀ, ਗੈਪ ਅੰਤਰ ਜਿਹੜਾ ਥਣਾਂ ਦਾ ਬਹੁਤ ਖੂਬਸੂਰਤ, ਬਾਕਮਾਲ ਜਿਹੜਾ ਖੂਬਸੂਰਤ ਵੇਖੋ। ਠੀਕ ਹੈ ਜੀ, ਤੇ ਬਿਲਕੁਲ ਤਿਆਰੀ ਦੇ ਵਿੱਚ ਜੁੱਟੀ ਹੋਈ ਆ। ਹਜੇ ਸਮਾਂ ਜੇਕਰ ਸੱਤ ਦਿਨ ਬਾਕੀ ਹੈ ਅੱਜ ਤੋਂ, ਤੇ ਬਣਾ ਥਣਾ ਜਿਹੜਾ ਹੈਗਾ ਬੜਾ ਖੁੱਲ੍ਹਾ ਚੰਗਾ ਲੇਵਾ ਬਣਾ ਕੇ ਤਿਆਰ ਕਰਨਾ। ਇੱਕ ਵਾਰੀ ਫੇਸ ਦੀ ਕੁਆਲਿਟੀ ਦੇਖੋ, ਸਿੰਗਾਂ ਦੀ ਬਣਤਰ, ਮੂੰਹ ਮੱਥਾ ਜਿਹੜਾ ਬਿਲਕੁਲ ਨਜ਼ਦੀਕੀ ਤੋਂ ਦੇਖੋ। ਠੀਕ ਹੈ ਜੀ, ਤੇ ਬਾਕੀ ਸੂਣ ਤੋਂ ਬਾਅਦ ਜਿਹੜਾ ਦੋਸਤੋ ਰਿਐਲਿਟੀ ਆਉਂਦੀ ਆ ਵੀ ਚੀਜ਼ ਕਿੱਥੋਂ ਤੱਕ ਜਿਹੜੀ ਪੀਕ ਲੈਵਲ ਤੱਕ ਪਹੁੰਚਦੀ ਆ। ਬਾਕੀ ਬਟਨ ਵਗੈਰਾ ਹੈਗੇ ਜਿਹੜੇ ਦੁੱਧ ਦਾ ਵਾਲੇ ਐਨੀਮਲ ਦੀ ਆ, ਪਸ਼ੂ ਦੀ ਆ ਨਿਸ਼ਾਨੀ ਆ, ਉੱਪਰੋਂ niliravi ਦਾ ਹੋਵੇ ਤੇ ਬਟਨ ਵਗੈਰਾ ਜਿਹੜੇ ਦੋਸਤੋ ਮੋਟੇ ਤੌਰ ਤੇ ਆਹ ਵੇਖੋ ਦਿਖਾਈ ਦੇ ਰਹੇ। ਸੋ ਚੰਗੀ ਮਿਲਕ ਦੀ ਨਿਸ਼ਾਨੀ ਵਾਲੀ ਮੱਝ ਆ, ਤੇ ਸੌਦਾ ਤੁਸੀਂ ਬਾਈ ਦਲੇਰ ਹੋਣਾ ਨਾਲ ਜ਼ਰੂਰ ਕਰਿਓ, ਕਿਉਂਕਿ ਜਿਹੜਾ ਚੰਗਾ ਐਨੀਮਲ ਆ ਦੋਸਤੋ ਹਰ ਘਰੇ ਪਹੁੰਚਣਾ ਬਹੁਤ ਲਾਜ਼ਮੀ ਆ। ਤੇ ਬਾਕੀ ਭਾਜੀ ਇੱਕ ਕੀਮਤ ਇਹਦੀ ਕਿੰਨੀ ਕੁ ਰੱਖੀ ਹੈ, ਡਿਮਾਂਡ ਕਿੱਥੋਂ ਤੱਕ ਕਰਤੀ ਹੈ ਜੀ?
ਵੇਖੋ ਜੀ ਵੀਰ ਜੀ, ਇਸ ਤਰ੍ਹਾਂ ਦੀਆਂ ਮਈਆਂ ਨੀਲੀ ਬਰੀਡ 'ਚ ਤੇ ਜੇ ਸੂਏ ਮੱਝ ਆਪਣੀ ਸੂਣੀ ਆ, ਇਹੋ ਜਿਹੀ ਬਰੀਡ ਦੀਆਂ ਮੈਂ ਵੇਖਿਆ ਵੀ ਇੱਕ ਦਸ ਵੀ ਮੁੱਲ ਕਰੀ ਜਾਂਦੇ, ਲੱਖ ਵੀ ਕਰੀ ਜਾਂਦੇ।
ਹਾਂਜੀ ਜੀ, ਬਿਲਕੁਲ ਜੀ ਕਰਦੇ ਆ ਜੀ।
ਆਪਾਂ ਇਹਦਾ ਮੁੱਲ ਕਰਦੇ ਆ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ ਦੇ ਵਿੱਚੋਂ ਆਪਾਂ ਇਹਦਾ ਮਾਨ ਤਾਨ ਕਰਾਂਗੇ, ਪੰਜ ਹਜ਼ਾਰ ਲੋਹੜੀ ਦਾ ਕਰਕੇ ਆਫਰ ਹੀ ਹੈ ਜੀ।
ਠੀਕ ਆ, ਠੀਕ ਆ ਜੀ,
ਹਾਂਜੀ, ਜੇ ਆਪਾਂ ਪਹਾੜਾਂ ਲਈ ਤੇ ਗਾੜੀ ਵੀ ਆਪਾਂ ਪਹਾੜ ਹੀ ਦੇ ਦਈਏ, ਪਤਲੀ ਕਮਾਈ ਕਰੀਏ, ਅਗਲਾ ਵੀ ਜਾ ਕੇ ਜੇ ਵੇਚਣ ਵਾਲੇ ਵੀਰ ਵੀ ਖੜਨਾ ਉਹਨੂੰ ਵੀ ਲਾਭ ਹੋਵੇ, ਜੇ ਕਿਸੇ ਰੱਖਣ ਵਾਲੇ ਸੱਜਣ ਨੇ ਖੜਨੀ ਉਹਨੂੰ ਵੀ ਲਾਭ ਹੋਵੇ।
ਠੀਕ ਆ ਜੀ, ਸਹੀ ਹੈ ਜੀ।
ਹਾਂਜੀ
ਸੋ ਦੋਸਤੋ ਬਿਲਕੁਲ ਬਾਈ ਹੋਰਾਂ ਨੇ ਜਿਹੜਾ ਰੇਟ ਹੈਗਾ ਉਹ ਡਿਕਲੇਅਰ ਕਰ ਦਿੱਤਾ, ਮੈਂਸ਼ਨ ਕਰਤਾ, ਤਕਰੀਬਨ ਪਚਾਨਵੇਂ ਹਜ਼ਾਰ ਜਿਹੜੀ ਡਿਮਾਂਡ ਆ ਦੋਸਤੋ, ਤੇ ਨੱਬੇ ਹਜ਼ਾਰ ਜਿਹੜਾ ਲੈ ਦੇ ਆ, ਯੈਸ ਨੋ ਆ। ਠੀਕ ਹੈ ਜੀ। ਸੋ ਬਾਕੀ ਕੁਆਲਿਟੀ ਵਾਲੀ ਚੀਜ਼ ਹੈ ਜਿਹੜੀ ਦੋਸਤੋ ਪੈਸੇ ਉੱਥੇ ਖਰਚ ਕਰਨੇ ਪੈਂਦੇ ਆ, ਇਹ ਸਾਰੇ ਵੀਰਾਂ ਨੂੰ ਪਤਾ, ਜਾਣਕਾਰ ਹੋ ਤੁਸੀਂ, ਸਿਆਣੇ ਹੋ। ਠੀਕ ਹੈ ਜੀ, ਜ਼ਰੂਰ ਤੁਸੀਂ ਇਸ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਜੇਕਰ ਪਸ਼ੂ ਲੱਭ ਰਹੇ ਹੋ ਘਰੇ ਰੱਖਣ ਵਾਸਤੇ ਘਰੇਲੂ, ਠੀਕ ਹੈ ਜੀ, ਡੇਅਰੀ ਫਾਰਮਿੰਗ ਵਾਸਤੇ ਜਾਂ ਡੇਅਰੀ ਵਾਸਤੇ, ਤਾਂ ਤੁਸੀਂ ਜ਼ਰੂਰ ਸੰਪਰਕ ਕਰਿਓ। ਇਸ ਤੋਂ ਜਿਹੜੀ ਨੈਕਸਟ ਬਾਈ ਆਪਣੇ ਕੋਲ ਇਹ ਜਿਹੜੀ ਗ੍ਰੇਡਰ ਦੇ ਵਿੱਚ ਆ ਗਈ ਹੈ ਨਾ ਜੀ, ਝੋਟੀ ਆ ਗਈ ਆ, ਇਹਦੀ ਪਹਿਲਾਂ ਪਹਿਲਾਂ ਨਾ ਜੀ, ਪਹਿਲਾਂ ਜਿਹੜੀ ਦੋਸਤੋ ਹਾਂਜੀ ਪਹਿਲਾ ਸੂਆ ਸੂਣ ਜਾ ਰਹੀ ਆ, ਤੇ ਮੂੰਹੋਂ ਛਿੱਗੀ ਹੈ ਜੀ, ਮੂੰਹੋਂ ਛਿੱਗੀ ਆ ਤੇ ਸੂਈ ਹੈ ਨਾ ਇਹ।
ਹਾਂਜੀ ਹਾਂਜੀ, ਪਹਿਲੇ ਸੂਏ, ਪਹਿਲਣ ਖਾਸ ਪਹਿਲਣ ਛਿੱਗੀ ਹੈ ਦੰਦਾਂ ਦੀ। ਹਾਂਜੀ ਹਾਂਜੀ, ਸੂਈ ਹੈ, ਇਹਨੂੰ ਪੰਜ ਦਿਨ ਹੋ ਗਏ ਜੀ ਸੂਈ ਨੂੰ।
ਅੱਛਾ ਜੀ, ਦਿਨ ਪੰਜ ਹੋ ਗਏ।
ਹਾਂਜੀ,
ਬੱਚਾ ਨੀਚੇ ਕੀ ਆ ਗਿਆ ਜੀ?
ਬੱਚਾ ਕਟਾ ਇਹਦੇ।
ਕੱਟਾ ਆ ਗਿਆ।
ਹਾਂਜੀ,
ਠੀਕ ਆ, ਵੀਰ ਨੂੰ ਆਪਾਂ ਕਹਿ ਦਿੰਦੇ ਖੋਲ ਕੇ ਚੰਗੀ ਤਸੱਲੀ ਨਾਲ ਦਿਖਾਉਂਦੇ ਆ।
ਠੀਕ ਹੈ।
ਤੇ ਬੱਚਾ ਜਿਹੜਾ ਦੋਸਤੋ ਆ ਥੱਲੇ ਮੇਲ ਕਾਫ ਆ, ਕੱਟਾ ਨੀਚੇ, ਤੇ ਰਾਜੀ ਹੈਗੀ ਆ। ਪਿੱਠ ਪੁੱਠੇ ਤੋਂ ਤੁਸੀਂ ਅੰਦਾਜ਼ਾ ਲਾ ਲੈਣਾ। ਜਿਹੜਾ ਐਨੀਮਲ ਜਿਹੜਾ ਦੋਸਤੋ ਹੈਗਾ ਵਜਨ ਵਾਲਾ, ਭਾਰਾ ਪਸ਼ੂ ਆ ਕੋਈ ਵੀ ਆ, ਉਹਦੀ ਨਿਸ਼ਾਨੀ ਆ ਜਿਹੜੀ ਦੋਸਤੋ ਬਿਲਕੁਲ ਵੀਡੀਓ ਦੇ ਵਿੱਚ ਤਸੱਲੀ ਨਾਲ ਦਿਸ ਹੀ ਜਾਂਦੀ ਹੈ। ਸੋ ਹਵਾਨੇ ਵਾਲੇ ਪਾਸਿਓਂ ਮੈਂ ਇੱਕ ਵਾਰੀ ਤੁਹਾਨੂੰ ਨਜ਼ਦੀਕੀ ਤੋਂ ਦਿਖਾਊਂਗਾ। ਆਹ ਵੇਖੋ।
ਦਸ ਕਿਲੋ ਦੁੱਧ ਤਿਆਰ ਹੈ ਵੀਰ ਜੀ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਕੋਈ ਚੱਕਰ ਨਹੀਂ।
ਠੀਕ ਆ ਜੀ, ਆਹ ਲਓ ਜੀ,
ਇਸ ਤਰ੍ਹਾਂ ਮਾਰੀ ਜਾਓ ਜਿਹੜੇ ਪਾਸੇ ਮਰਜ਼ੀ,
ਆਹ ਲਓ। ਠੀਕ ਹੈ ਜੀ, ਸੀਲ ਸਾਊ ਝੋਟੀ ਆ, ਪਹਿਲਾ ਸੂਆ, ਬੱਚਾ ਅਗਲਾ ਜੀ ਜਿਹੜਾ ਚਿੱਟੇ ਬੱਲ ਵਾਲਾ ਕੱਟਾ ਜਿਹੜਾ ਦੋਸਤੋ,
ਕੋਈ ਚੱਕਰ ਨਹੀਂ। ਹਾਂਜੀ, ਆਹ ਕੱਟਾ ਜੀ।
ਨੀਲੇ ਰੱਸਿਆ।
ਆਹ ਵੇਖੋ ਮੱਥੇ ਵਿੱਚ ਬੱਲ ਆ, ਅੱਖ ਜਿਹੜੀ ਬਿਲਕੁਲ ਹੈਗੀ ਆ ਆ ਬਿੱਲੀ ਅੱਖ ਜਵਾਬ ਹੈਗਾ। ਸੋ ਕੱਟਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ, ਤੇ ਆਹ ਕਰੋ ਚੈੱਕ ਜੀ। ਹਰ ਐਂਗਲ ਤੋਂ ਜਿਹੜਾ ਹੈਗਾ ਦੋਸਤੋ, ਸੱਜੇ ਖੱਬੇ ਬਹਿਣੀ ਵਾਲੇ ਪਾਸਿਓਂ, ਉਲਟ ਬਹਿਣੀ ਵਾਲੇ ਪਾਸਿਓਂ, ਜੇਕਰ ਤੁਸੀਂ ਜਿਹੜੇ ਬੰਨੋਂ ਮਰਜ਼ੀ ਨਿਗਾਹ ਮਾਰ ਲਓ, ਥਣ ਹਵਾਨੇ ਦੀ ਬਿਲਕੁਲ ਚੰਗੀ ਸ਼ੁੱਧ ਸਾਫ਼ ਜਿਹੜੀ ਦੋਸਤੋ ਝੋਟੀ। ਠੀਕ ਆ, ਬਿਲਕੁਲ। ਬਾਕੀ ਵੀਰ ਦਲੇਰ ਜੀ, ਚਵਾਈ ਕਿੰਨੀ ਹੈਗੀ ਹੈ ਦੋਨੋਂ ਡੰਗਾਂ ਦੀ, ਕਿੰਨੀ ਆਪਾਂ ਕਰਦੇ ਪਏ ਆ ਜੀ?
ਹਾਂਜੀ ਹਾਂਜੀ। ਇਹਦੇ ਵੀਰ ਜੀ ਇਹਦੇ ਵਿੱਚ ਹੈਗਾ ਇਹ ਵੀ ਦੁੱਧ ਤਾਂ ਹੈਗਾ ਗਿਆਰਾਂ ਲੀਟਰ, ਆਪਾਂ ਦਸ ਲੀਟਰ ਦੀ ਗਰੰਟੀ ਦਿਆਂਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਦਸ ਲੀਟਰ ਹਾਜ਼ਰ ਦੁੱਧ ਤਿਆਰ ਹੈ ਇਸ ਲਈ।
ਦਸ ਲੀਟਰ ਹੈ ਜੀ।
ਹਾਂਜੀ, ਜਿਹੜਾ ਦੇ ਚੋ ਦੇਣਾ ਹੈ।
ਕੋਈ ਵੀ ਸੱਜਣ ਆਉਂਦਾ ਬਸ ਉਹਨੂੰ ਆਪਾਂ ਚਵਾ ਕੇ ਤਸੱਲੀ ਕਰਾ ਸਕਦੇ ਹਾਂ।
ਹਾਂਜੀ ਹਾਂਜੀ, ਭਾਵੇਂ ਚਾਰ ਡੰਗ ਚੋਵੇ, ਉਹ ਰਹਿ ਵੀ ਆਪਣੇ ਕੋਲ ਸਕਦਾ, ਜਗ੍ਹਾ ਹੈਗੀ ਆਪਣੇ ਕੋਲੇ।
ਠੀਕ ਹੈ ਜੀ,
ਹਾਂਜੀ, ਦੋ ਟਾਈਮ ਆਪਦੀ ਤਸੱਲੀ ਕਰਕੇ ਖੜ ਸਕਦਾ।
ਠੀਕ ਆ।
ਹਾਂਜੀ
ਸੋ ਦੋਸਤੋ, ਪਸ਼ੂ ਪਾਲਕ ਵੀਰੋ, ਵੀ ਦੋ ਡੰਗ ਦੀ ਤਸੱਲੀ ਕਰ ਲਿਓ ਚਾਹੇ ਤਿੰਨ ਡੰਗ ਦੀ, ਫੈਸਿਲਿਟੀ ਜਿਹੜੀ ਹੈਗੀ ਆ ਰਹਿਣ ਦੀ।
ਹਾਂਜੀ ਹਾਂਜੀ।
ਕਈ ਵਾਰ ਹੁਣ ਛੋਟੀਆਂ ਬਾਈ ਜੀ ਦਿਹਾੜੀਆਂ ਨੇ, ਕਈ ਵਾਰ ਵੀਰ ਦੂਰੋਂ ਕੋਈ ਆਉਂਦੇ ਹੋ, ਫਿਰ ਰਾਤ ਨੂੰ ਕੋਈ ਸਟੇ ਕਰਨਾ ਹੋਵੇ, ਸੁਬਾਹ ਦੀ ਫਿਰ ਚਵਾਈ ਕਰਕੇ ਬੰਦਾ ਆਪਦਾ ਐਨੀਮਲ ਸਿਲੈਕਟ ਕਰਕੇ ਲੈ ਜਾਂਦਾ ਜੀ।
ਹਾਂ ਹਾਂ। ਹੁਣ ਮੰਨ ਲਓ ਜਦੋਂ ਮੰਨ ਲਓ ਠੰਡ ਆ, ਬੱਚਾ ਦਾ ਵਾਧਾ ਘਾਟਾ ਹੋ ਸਕਦਾ, ਤਾਂ ਵੀ ਝੋਟੀ ਮਿਲੂਗੀ।
ਹਾਂਜੀ,
ਏਦਾਂ ਹੀ ਬਹਿ ਕੇ ਆਪਾਂ ਚੋਈ ਜਾਣੀ ਆ, ਕੋਈ ਇਹ ਨਹੀਂ ਵੀ ਪਰੇਸ਼ਾਨੀ ਕਿਸੇ ਰਕਮ ਦੀ ਆਊਗੀ, ਵੀ ਜਿੱਥੇ ਮਰਜ਼ੀ ਡੱਕ ਕੇ ਚੋ ਸਕਦੇ ਆਪਾਂ।
ਬਿਲਕੁਲ ਜੀ, ਸਹੀ ਹੈ ਜੀ,
ਹਾਂਜੀ, ਨਹੀਂ ਤੇ ਕਈ ਪਹਿਲਾਂ ਨਾਲ ਵੇਖੀਆਂ, ਕਈ ਬੱਚੇ ਹੀ ਨਹੀਂ ਪਾਉਂਦੀਆਂ,
ਬਿਲਕੁਲ
ਲਗੋਚੜਿਆ ਖਾਸ ਝੋਟੀ।
ਬਿਲਕੁਲ ਬਿਲਕੁਲ। ਧੁੰਨ ਕਾਫੀ ਜ਼ਿਆਦਾ ਜੀ, ਆਹ ਵੇਖੋ।
ਹਾਂ ਹਾਂ। ਦੁੱਧ ਉਮੀਦ ਰੱਖਦੇ ਆ ਵੀ ਕੋਈ ਬਾਰਾਂ ਤੇਰਾਂ ਲੀਟਰ ਕੱਢੂ ਪਹਿਲੇ ਸੂਏ ਹੀ, ਅਜੇ ਬਹੁਤ ਹੈ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਜਿਹੜਾ ਥਣ ਤੋਂ ਹਵਾਨੇ ਤੋਂ ਜਿਹੜਾ ਦੋਸਤੋ ਤੁਸੀਂ ਚੈੱਕ ਕਰ ਲਓ ਤਸੱਲੀ ਦੇ ਨਾਲ। ਠੀਕ ਹੈ ਜੀ, ਐਨ ਮੁੱਠੀ ਵਾਲਾ ਥਣ ਤੇ ਚੰਗੀ ਚਵਾਈ ਆ, ਤੇ ਚਵਾਈ ਜਿਹੜੀ ਆ ਪੋਲੀ ਹੋਵੇਗੀ ਉਮੀਦ ਆ। ਬਾਕੀ ਬਾਈ ਚਵਾਈ ਬਿਲਕੁਲ ਪੋਲੀ ਆ।
ਹਾਂਜੀ ਹਾਂਜੀ, ਓਕੇ ਓਕੇ, ਬਿਲਕੁਲ, ਬੇਸ਼ੱਕ ਚਵਾਈ ਕਰਕੇ ਵਿਖਾ ਦਿੰਦੇ ਆ।
ਠੀਕ ਹੈ। ਕਈ ਵਾਰ ਐਂ ਹੁੰਦਾ ਨਾ ਲੇਡੀਜ਼ ਦਾ ਕੋਈ ਭੈਣਾਂ ਨੇ ਅੱਗੇ ਚਵਾਈ ਕਰਨੀ ਹੁੰਦੀ ਆ, ਤੇ ਪਸ਼ੂ ਕਈ ਨਾ ਪੋਲੀ ਚਵਾਈ ਦਾ ਹੀ ਫਿੱਟ ਬਹਿੰਦਾ ਜੀ।
ਨਾ ਨਾ ਨਾ, ਬਿਲਕੁਲ ਚਵਾਈ ਬਹੁਤ ਘੈਂਟ ਹੈ। ਹਾਂਜੀ ਹਾਂਜੀ, ਡੇਢ ਕਿਲੋ ਡੇਢ ਕਿਲੋ ਲਗਭਗ ਗਾੜ ਹੀ ਹੋਊ, ਕਿਲੋ ਤੋਂ ਲੈ ਕੇ ਡੇਢ ਕਿਲੋ ਤੱਕ।
ਤੇ ਇਹਦਾ ਠੀਕ ਆ ਜੀ, ਇਹਦਾ ਮੁੱਲ ਕਿੰਨਾ ਭਾਜੀ?
ਹਾਂਜੀ, ਇਹਦਾ ਮੁੱਲ ਜੀ ਪਝੱਤਰ ਹਜ਼ਾਰ ਹੀ ਆ ਮੰਗਦੇ ਵੈਸੇ, ਤੇ ਆਪਾਂ ਸੱਤਰ ਚੋਂ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਸੱਤਰ ਹਜ਼ਾਰ ਚੋਂ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਠੀਕ, ਅਠਾਹਠ ਹਜ਼ਾਰ ਦੀ ਡਨ ਆ ਜੀ। ਅਠਾਹਠ ਹਜ਼ਾਰ ਜਿਹੜੀ ਦੋਸਤੋ ਡਨ ਹੈਗੀ ਆ। ਠੀਕ ਆ ਜੀ, ਮੁੱਲ ਪਝੱਤਰ ਹਜ਼ਾਰ ਆ, ਬਾਕੀ ਸੱਤਰ ਹਜ਼ਾਰ ਦੇ ਵਿੱਚੋਂ ਵੀ ਬਾਈ ਨੇ ਕਹਿਤਾ ਵੀ ਦੋ ਹਜ਼ਾਰ ਲੈਸ ਹੋ ਜਾਊਗੀ। ਅਠਾਹਠ ਹਜ਼ਾਰ, ਸਿਕਸਟੀ ਏਟ ਥਾਊਸੈਂਡ ਜਿਹੜੀ ਲਾਸਟ ਜਿਹੜੀ ਲੈ ਤੇ ਯੈਸ ਨੋ ਸਮਝਿਓ ਜੀ।
ਠੀਕ ਆ ਜੀ। ਹਵਾਨੇ ਵੱਲੋਂ ਮਾ ਜਿਹੜੀ ਝੋਟੀ ਹੈਗੀ ਆ ਖੂਬਸੂਰਤ ਆ, ਭਲੂਣ ਜਿਹੜੀ ਪਹਿਲਾ ਸੂਆ ਦੋਸਤੋ, ਪਹਿਲੇ ਬਿਆਨ ਤੇ ਜਿਹੜੀ ਪਿਆਈ ਹੋਈ ਝੋਟੀ ਹੈ।
ਆ ਸਲਾ ਸਲਾਗ ਤੇ ਭਾਵੇਂ ਨੂੰ ਦੂਜੇ ਤੀਜੇ ਸੂਏ ਕਰਕੇ ਗਿਣੀ ਜਾਵੇ, ਇਸ ਲਾਗੇ ਦੀ ਆ।
ਬਿਲਕੁਲ ਜੀ ਬਿਲਕੁਲ, ਠੀਕ ਆ। ਸੋ ਓਵਰਆਲ ਝੋਟੀ ਚੰਗੀ ਆ ਦੋਸਤੋ, ਤੁਸੀਂ ਖਾਸ ਤੌਰ ਤੇ ਗੱਲਬਾਤ ਕਰਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ ਮੌਕੇ ਤੇ, ਦੋ ਟਾਈਮ ਦੀ ਇੱਕ ਟਾਈਮ ਦੀ ਚੁਆਈ ਕਰਕੇ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਹੋਰ ਬਾਈ ਆਪਣੇ ਕੋਲ ਇਹ ਵੀ ਮੱਝ ਵਿਕਾਊ ਹੈ ਜੀ।
ਹਾਂਜੀ, ਇਹ ਦੂਸਰੇ ਸੂਏ ਜੀ, ਇਹਨੂੰ ਛੇ ਤੋਂ ਲੈ ਕੇ ਸੱਤ ਦਿਨ ਹੋ ਗਏ ਸੂਈ।
ਅੱਛਾ ਜੀ, ਅੱਛਾ ਜੀ,
ਨਾੜੂ ਦੋ ਬੱਚਿਆਂ ਦੇ ਨਾਲ, ਇਹਦਾ ਵੀ ਉਹਦਾ ਵੀ, ਉਹ ਵੇਖ ਸਕਦੀ ਬੇਸ਼ੱਕ।
ਠੀਕ ਹੈ ਜੀ। ਇਹਦੇ ਮਗਰ ਬੱਚਾ ਕੀ ਆ ਗਿਆ ਭਾਜੀ?
ਇੱਧਰ ਵੀ ਇਹਦੇ ਮਗਰ ਵੀ ਕੱਟਾ ਜੀ।
ਕੱਟਾ ਹੀ ਆ ਗਿਆ ਇਹਦੇ ਮਗਰ, ਠੀਕ ਹੈ।
ਹਾਂਜੀ, ਇਹਨੂੰ ਸੂਈ ਨੂੰ ਸੱਤ ਦਿਨ ਹੋ ਗਏ ਜੀ।
ਦਿਨ ਕਿੰਨੇ ਹੋ ਗਏ ਸੂਈ ਨੂੰ? ਸੱਤ, ਇੱਕ ਹਫ਼ਤਾ ਹੋ ਗਿਆ, ਠੀਕ ਹੈ ਜੀ।
ਹਾਂਜੀ, ਹਫਤਾ ਹੀ ਗਿਣ ਲਓ ਚਲੋ।
ਇੱਕ ਹਫ਼ਤਾ ਜਿਹੜਾ ਦੋਸਤੋ ਸਮਾਂ ਹੋ ਗਿਆ। ਥੱਲੇ ਜਿਹੜਾ ਇਹਦੇ ਮੇਲ ਕਾਫ ਆ ਕੱਟਾ, ਤੇ ਖੋਲ ਕੇ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ। ਤੇ ਚਵਾਈ ਚ ਵੀ ਵੀਰ ਜੀ ਇੱਕ ਨੰਬਰ ਹੀ ਆ,
ਬਿਲਕੁਲ ਬਿਲਕੁਲ ਸਹੀ ਹੈ।
ਠੀਕ ਹੈ।
ਨਾ ਮਾਤਰ ਜੀ ਸਾਈਡ ਰੱਖੀ ਆ।
ਸਾਈਡ ਰੱਖਦੀ ਹੈ ਨਾ ਇਹ ਬਹਿਣੀ ਵਾਲੇ ਪਾਸੇ ਤੋਂ ਨਾ,
ਹਾਂ, ਨਾ ਬਿਲਕੁਲ ਨਾ ਚਵਾਈ ਤੇ ਨਹੀਂ ਕੋਈ ਨੁਕਸ ਹੈਗਾ
ਠੀਕ ਆ। ਬਹਿਣੀ ਵਾਲੇ ਪਾਸੇ ਤੋਂ ਸਾਈਡ ਜਿਹੜੀ ਆ ਦੋਸਤੋ ਚੱਕਦੀ ਤੁਸੀਂ ਰੱਖਦੀ ਵੇਖ
ਬਿਲਕੁਲ।
ਨਿਆਣੀ ਉਮੀਦ ਰੱਖਦੀ ਹੈ ਜੀ।
ਸਕਦੇ ਹੋ। ਬਾਕੀ ਚਵਾਈ ਵੀਰ ਕਹਿੰਦਾ ਵੀ ਕੋਈ ਖਾਸ ਤੌਰ ਤੇ ਫਰਕ ਨਹੀਂ ਹੈਗਾ ਗਾ। ਅਕਸਰ ਕੀ ਹੁੰਦਾ ਵੀ ਜਦੋਂ ਕੋਈ ਪਸ਼ੂ ਬਾਈ ਰੱਖਦਾ ਤੇ ਫਰਕ ਉਹਨਾਂ ਥਣਾਂ ਦੇ ਵਿੱਚ ਧਾਰਾਂ ਉਹ ਘੱਟ ਵੀ ਹੁੰਦੀਆਂ ਨੇ। ਤੇ ਪ੍ਰੋਪਰ ਜਿਹੜਾ ਮੇਲ ਕਾਫ ਹੈ ਇਸ ਦੇ ਨੀਚੇ ਕੱਟਾ ਹੈਗਾ, ਜ਼ਰੂਰ ਤੁਸੀਂ ਨੋਟ ਕਰ ਲਿਓ।
ਕਈ ਵਾਰ ਤਾਜ਼ਾ ਡੰਗਰ ਥੋੜਾ ਭੜ ਭੁੜ ਵੀ ਹੋ ਸਕਦੀ ਹੈ, ਪਰ ਬਾਕੀ ਚਵਾਈ ਦਾ ਧਾਰ ਦਾ ਨਹੀਂ ਉਧਰੋਂ ਉਧਰ ਹੀ ਫਰਕ ਹੋਊਗਾ।
ਤੇ ਠੀਕ ਹੈ ਜੀ,
ਹਾਂਜੀ, ਇਸ ਤਰ੍ਹਾਂ ਇਹਦੇ ਥੱਲੇ ਬਹਿ ਜਾਈਏ ਭਾਵੇਂ।
ਸੀਸ ਲਾਗੇ ਵੀ ਇਹਦੇ ਵਾਂਗੂ ਹੀ ਹੈ ਜੀ।
ਠੀਕ ਹੈ ਜੀ।
ਹਾਂ, ਉਹ ਤੁਹਾਡੇ ਕੈਮਰੇ ਤੋਂ ਥੋੜਾ ਡਰਦੀਆਂ, ਉਸ ਤਰ੍ਹਾਂ ਦੇ ਵੀ ਇਸ ਤਰ੍ਹਾਂ ਹੀ ਬਹਿ ਗਏ, ਧਾਰਾਂ ਧੁਰਾਂ ਮਾਰਦੇ ਰਹਿੰਦੇ ਆ।
ਆ ਥੋੜ੍ਹਾ ਜਿਹਾ ਹਾਂ ਹਾਂ ਅਸੀਲ ਸਾਹਿਬ ਪਸ਼ੂ ਤਾਂ ਬਾਈ ਜੀ ਇਹ ਗੱਲ ਹੁੰਦੀ ਵੀ ਕਈ ਨਾ ਕੱਲ੍ਹ ਨੂੰ ਕੋਈ ਬੱਚਾ ਬਥੇਰੇ ਕੋਈ ਠੰਡ ਠੁੰਡ ਕਰਕੇ ਬੱਚਾ ਨਾ ਰਵੇ ਤੇ ਫਿਰ ਪਹਾੜੇ ਵੰਡੇ ਤੇ ਪੈ ਜਾਂਦੀ, ਚਾੜ ਤੇ ਲੱਗ ਜਾਂਦੀ।
ਹਾਂਜੀ, ਆ ਠੰਡ ਬਹੁਤ ਪੈਣ ਡਈ ਆਵੇ। ਹੁਣ ਹੀ ਮੰਨ ਲਓ ਸੂਰਜ ਨਿਕਲਿਆ, ਮੇਰੇ ਹਿਸਾਬ ਨਾਲ ਦੋ ਹਫ਼ਤੇ ਹੋ ਗਏ ਸੂਰਜ ਨਹੀਂ ਵੇਖਿਆ ਆਪਾਂ।
ਬਿਲਕੁਲ ਜੀ
ਹਾਂਜੀ,
ਜਾਂ ਥੜੀ ਝੋਟੀ।
ਬਿਲਕੁਲ। ਸੋ ਓਵਰਆਲ ਜਿਹੜੀ ਆ ਦੋਸਤੋ ਚੰਗੀ ਝੋਟੀ ਤੇ ਠੀਕ ਆ ਜੀ।
ਨਾ ਨਾਲ ਚਵਾਈ ਦਾ ਟਾਈਮ ਦੱਸ ਦਿਓ।
ਚੁਆਈ ਦਾ ਬਾਈ ਜੀ ਕਿੰਨਾ ਟਾਈਮ ਸੁਬਾਹ ਦਾ ਕਿੰਨਾ ਸੀ?
ਛੇ ਵਜੇ ਪੂਰੇ ਚੋਈ ਜੀ।
ਮਾਰਨਿੰਗ ਸੁਬਾਹ ਛੇ ਵਜੇ ਸੀ।
ਹਾਂਜੀ
ਹੁਣ ਵੀ ਜਿਹੜਾ ਦੋਸਤੋ ਅਪਰੋਕਸੀਮੇਟਲੀ ਵੀ ਤਕਰੀਬਨ ਸਾਢੇ ਪੰਜ ਪੰਜ ਵਜੇ ਦਾ ਜਿਹੜਾ ਟਾਈਮ ਹੋਵੇਗਾ। ਹਾਂਜੀ, ਪੰਜ ਵੱਜ ਕੇ ਪੰਦਰਾਂ ਵੀਹ ਮਿੰਟ ਤੇ ਜਿਹੜੀ ਆਪਾਂ ਘੱਟੋ ਘੱਟ ਵੀਡੀਓ ਸ਼ੂਟ ਕਰਦੇ ਪਏ ਆ, ਤੇ ਛੇ ਵਜੇ ਪ੍ਰੋਪਰ ਇਹਦੀ ਵੀ ਜਿਹੜੀ ਆ ਲਾਈਵ ਤੁਸੀਂ ਮਤਲਬ ਕਿ ਇਹਦੀ ਵੀਡੀਓ ਵੀ ਮੰਗਾ ਸਕਦੇ ਜੀ। ਆ ਹੁਣ ਜਿਹੜਾ ਬਿਲਕੁਲ ਤੁਸੀਂ ਟਾਈਮ ਨੋਟ ਕਰ ਲਓ ਜੀ, ਠੀਕ ਆ ਜੀ। ਤੇ ਹੁਣ ਵੀ ਤਕਰੀਬਨ ਈਵਨਿੰਗ ਟਾਈਮ ਛੇ ਵਜੇ ਇਸ ਦੀ ਚੁਆਈ ਹੋ ਜਾਣੀ ਆ। ਜੇ ਆਪਾਂ ਦੋਸਤੋ ਅੱਜ ਬਾਰਾਂ ਤਰੀਕ ਨੂੰ ਵੀਡੀਓ ਅਪਲੋਡ ਕਰਦੇ ਹਾਂ ਤਾਂ ਸੁਬਾਹ ਤੁਸੀਂ ਤੇਰਾਂ ਤਰੀਕ ਨੂੰ, ਤੇਰਾਂ ਜਨਵਰੀ ਨੂੰ ਜਿਹੜੀ ਆ ਉਹ ਇਸ ਦੀ ਜਿਹੜੀ ਆ ਸੁਬਾਹ ਛੇ ਵਜੇ ਚੁਆਈ ਕਰ ਸਕਦੇ ਜੇ। ਚਾਹੇ ਜੇਕਰ ਆਨਲਾਈਨ ਵੀ ਵੇਖਣੀ ਚਾਹੁੰਦੇ ਹੋਵੋ ਤੁਸੀਂ WhatsApp ਤੇ ਵੀਰ ਉਹਨਾਂ ਨਾਲ ਗੱਲਬਾਤ ਕਰਕੇ ਆਨਲਾਈਨ ਬਾਈ ਜੀ ਚੁਆਈ ਵੀ ਜੇਕਰ ਤੁਸੀਂ ਜ਼ਰੂਰ ਕਰਾ ਦਿਓ, ਠੀਕ ਹੈ ਜੀ।
ਹਾਂਜੀ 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 ਕਰਾ ਦਿਆਂਗੇ, ਕੋਈ ਗੱਲ ਨਹੀਂ, ਕਰਾ ਦਿਆਂਗੇ। ਨੰਬਰ ਦੱਸਾਂਗੇ ਉੱਤੇ, ਉਤੋਂ ਉੱਤੇ ਫੋਨ ਲਾਉਣਾ ਆਪਾਂ ਨੂੰ, ਚਵਾਈ ਕਰਾ ਦਿਆਂਗੇ, ਭਾਵੇਂ ਦੋ ਡੰਗ ਕਰ ਲੈਣ।
ਹਾਂਜੀ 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 WhatsApp ਵਾਲਾ, ਹਾਂਜੀ ਹਾਂਜੀ WhatsApp ਵਾਲਾ ਬਿਲਕੁਲ
ਪਹਿਲੀ ਚਵਾਈ ਦੇ ਭਾਵੇਂ ਆਪਣਾ ਸਾਈ ਪਾ ਕੇ ਦੋ ਚਾਰ ਡੰਗ ਜਿੰਨਾ ਮਰਜ਼ੀ ਚੋਣ, ਕੋਈ ਸ਼ੱਕ ਨਹੀਂ ਹੋਊਗਾ।
ਠੀਕ ਹੈ ਜੀ।
ਹਾਂਜੀ
ਠੀਕ, ਇਹਦੀ ਫਿਰ ਬਾਈ ਜੀ ਇੱਕ ਕੀਮਤ ਵੀ ਆਪਣੀ ਰਹਿ ਗਈ, ਉਹ ਜ਼ਰੂਰ ਦੱਸ ਦਈਏ।
ਹਾਂਜੀ, ਇਹਦੀ ਕੀਮਤ ਹੈ ਜੀ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ ਜੀ।
ਹਾਂਜੀ, ਇਹ ਵੀ ਆਫਰ ਹੀ ਕਰਨਾ ਜੀ ਆਪਾਂ, ਕਿਉਂ ਆਪਾਂ ਭਾਣਾ ਲਈ ਤੇ ਭਾਣਾ ਹੀ ਦੇ ਦੇਣੀ ਹੈ।
ਅੱਛਾ ਜੀ ਜੀ ਜੀ।
ਠੀਕ ਹੈ ਜੀ, ਇਹ ਆਪਾਂ ਦੇ ਦਿਆਂਗੇ ਤਰੇਹਠ ਹਜ਼ਾਰ ਦੀ।
ਤਰੇਹਠ ਦੀ,
ਤਰੇਹਠ ਹਜ਼ਾਰ ਚੋਂ ਵੀ ਛੋਟ ਥੋੜੀ ਘਣੀ ਕਰ ਦਿਆਂਗੇ।
ਤਰੇਹਠ ਦੇ ਵਿੱਚੋਂ ਜੀ, ਤਰੇਹਠ ਹਜ਼ਾਰ ਦੇ ਵਿੱਚੋਂ, ਠੀਕ ਆ।
ਹਾਂ, ਤਰੇਹਠ ਚੋਂ ਕਰ ਦਿਆਂਗੇ। ਹਾਂਜੀ, ਮੁੱਲ ਸੱਤਰ ਹਜ਼ਾਰ।
ਮੁੱਲ ਸੱਤਰ ਆ ਵੀਰੋ।
ਹਾਂ, ਦੂਸਰੇ ਦੂਸਰੇ ਸੂਏ ਝੋਟੀ ਸੂਈ ਹੈ।
ਬਾਕੀ ਠੀਕ ਹੈ ਜੀ।
ਹਾਂਜੀ।
ਕਰਿਓ ਜੀ ਮਾੜਾ ਇੱਧਰ ਨੂੰ ਇੱਕ ਦਿਖਾ ਦਈਏ। ਸੱਤਰ ਹਜ਼ਾਰ ਇਹਦੀ ਡਿਮਾਂਡ ਆ, ਬਾਕੀ ਤਰੇਹਠ ਹਜ਼ਾਰ ਜਿਹੜਾ ਲੈ ਦੇ ਆ ਦੋਸਤੋ, ਜੈਸ ਨੋ ਆ, ਉਹ ਤਰੇਹਠ ਹਜ਼ਾਰ ਆ। ਤੇ ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਹਵਾਨੇ ਦੀ ਬਣਤਰ ਆ, ਥਣਾਂ ਦੀ ਆ, ਉਹ ਤੁਸੀਂ ਇਹ ਵੀ ਦੇਖ ਲਓ ਚੰਗੀ ਤਰ੍ਹਾਂ ਜੀ।
ਚੁਆਈ ਚੂਈ ਦੀ ਬਹੁਤ ਚੰਗੀ, ਕੋਈ ਭੂਰ ਛੱਟਾ ਨਹੀਂ ਹੈਗਾ। ਭੂਰ ਕਿਸੇ ਚ ਥਣ ਚ ਉਹਦੇ ਚ ਨਹੀਂ ਹੈਗੀ, ਇਹਦੇ ਚ ਨਹੀਂ ਹੈਗੀ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਸੀਗੇ ਬਾਈ ਦਲੇਰਾ ਜੀ ਤੇ ਤਿੰਨ ਐਨੀਮਲ ਆ, ਤਿੰਨੇ ਐਨੀਮਲ ਜਿਹੜੇ ਤੁਹਾਨੂੰ ਆਪਾਂ ਦਿਖਾ ਦਿੱਤੇ, ਪ੍ਰੋਪਰ ਇਨਫੋਰਮੇਸ਼ਨ ਬਾਈ ਹੋਰਾਂ ਨੇ ਬਿਲਕੁਲ ਦੱਸ ਦਿੱਤੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ, ਪਿੰਡ ਡੱਲ ਪਹੁੰਚ ਤੁਹਾਨੂੰ ਕਰਨੀ ਪੈਣੀ ਹੈ। ਠੀਕ ਹੈ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਖਾਲੜੇ ਆ ਕੇ ਵੀ ਤੁਸੀਂ ਕਾਲ ਕਰ ਸਕਦੇ ਹੋ, ਮਾੜੀ ਮੇਗਾ ਬਿਲਕੁਲ ਤੁਸੀਂ ਲੋਕੇਸ਼ਨ ਲਾ ਕੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਹੜੇ ਨੇੜੇ ਤੇੜੇ ਦੇ ਇਲਾਕੇ ਦੇ ਵੀਰ ਨੇ ਉਹਨਾਂ ਨੂੰ ਖਾਸ ਤੌਰ ਤੇ ਪਤਾ। ਬਾਕੀ ਜੇਕਰ ਹੋਰ ਆਪਾਂ ਬੈਲਟ ਦੇ ਵਿੱਚੋਂ ਆਉਂਦੇ ਆ, ਮਾਝੇ ਦੁਆਬੇ ਦੇ ਵਿੱਚੋਂ, ਮਾਲਵੇ ਚੋਂ, ਉੱਥੇ ਤੁਸੀਂ ਜਿਹੜੀ ਲੋਕੇਸ਼ਨ ਆ ਮਾੜੀ ਮੇਗਾ ਜਿਹੜੀ ਲਾ ਸਕਦੇ ਹੋ।
ਮੋਬਾਈਲ ਨੰਬਰ ਦੱਸ ਦਿਓ ਨਾਲੇ।
ਤੇ ਬਾਈ ਜੀ ਇੱਕ ਦੱਸ ਦਿਓ ਸੰਪਰਕ ਨੰਬਰ ਵੀ ਆਪਣੇ ਜੀ।
ਹਾਂਜੀ, ਨੰਬਰ ਹੈਗਾ ਜੀ ਆਪਣਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਹਾਂਜੀ, ਠੀਕ ਹੈ ਜੀ।
ਇਹ ਤੇ WhatsApp ਆਪਣਾ ਚੱਲਦਾ, ਇੱਥੇ ਵੀ ਆਪਣੇ ਕਾਕੇ ਨਾਲ ਕਾਲ ਕਰ ਸਕਦੇ ਆ, ਕਾਕਾ ਮੈਂ ਆਪਣਾ ਚਵਾ ਦੂੰਗਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਇੱਕ ਨੰਬਰ ਹੈਗਾ ਜੀ ਆਪਣਾ ਨੜਿਨਵੇਂ ਇੱਕ ਛਿਆਲੀ ਚੁਰੰਜਾ ਜ਼ੀਰੋ ਚੌਂਹਠ, ਇਹ 'ਤੇ ਮੇਰੇ ਨਾਲ ਗੱਲ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਕੰਟੈਕਟ ਨੰਬਰ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ।